ਕੀ ਹੁਣ ਸਾਨੂੰ ਲੁਧਿਆਣੇ ਜਾਣਾ, ਲੁਧਿਆਣੇ ਜਾਣਾ। ਕਿੰਨਾ ਮਹਿੰਗਾ ਕੱਪੜਾ ਗਾ, ਉਹੀ ਲੋਕ ਭੌਂਕ ਕਰੀ ਜਾਣਗੇ ਕਿ ਸਸਤਾ ਗਾ, ਸਸਤਾ ਗਾ।
ਇਹੀ ਇਹੀ ਖਿੱਚ ਕੇ ਲੈ ਕੇ ਆਈਏ ਮੈਨੂੰ।
ਹਾਂ ਹਾਂ, ਜਲੂਸ ਨਾ ਕੱਢੋ ਨਾਲੇ ਹੋਰ।
ਹੁਣ ਜਲੂਸ ਨਾ ਕੱਢੋ, ਹੁਣ ਅੱਗੇ ਦੇਖ ਲਓ।
ਤੂੰ ਆ, ਤੂੰ ਸਾਰੇ ਪਵਾੜੇ ਪਾਉਣੀ ਆ, ਇਹਨੂੰ ਤੇ ਹੀ ਲਾਈ ਆ ਉਂਗਲ।
ਇਹੀ ਲੈ ਕੇ ਆਈਏ। ਹਾਂ, ਇਹੀ ਲੈ ਕੇ ਆਈਏ ਮੈਨੂੰ।
ਹਾਂ, ਮੈਂ ਨੀ ਨਾਲੇ ਵਿਆਹ ਵੂ ਜਾਂਦਾ ਹੈਗਾ।
ਕੋਈ ਨਾ, ਇੱਕ ਅੱਧੀ ਜਗ੍ਹਾ ਤੇ ਹੋਰ ਲੈ ਕੇ ਚਲੋ, ਅਸੀਂ ਤਾਂ ਲੈ ਕੇ ਹੀ ਜਾਣੇ ਆ ਹੁਣ।
ਆਹੋ ਹਾਂ, ਸਾਰੀਆਂ ਦੁਕਾਨਾਂ ਦਾ ਫਰੋਲਿਆ ਇਹ ਹੁਣ ਦੱਸ ਓਏ।
ਕੋਈ ਨਹੀਂ, ਅਸੀਂ ਤਾਂ ਲੈ ਕੇ ਹੀ ਜਾਣੇ ਆ ਹੁਣ।
ਆਹ ਗੱਲ ਸੁਣ ਲੈ ਹੁਣ, ਘੁਮਿਆਰ ਮੰਡੀ ਆ ਇਹ, ਪਤਾ ਕਿੰਨਾ ਮਹਿੰਗਾ ਰੇਟ ਆ?
ਆ ਕਿਵੇਂ ਲਾਲਾ ਜੀ, ਕਿਵੇਂ ਹੋ?
ਉਹ ਸਰਪੰਚ, ਉਹ ਯਾਰ ਪੁੱਛ ਨਾਲ ਠੱਠ ਕਰਕੇ ਮਾਰਦਾ ਰੇ।
ਕਿਵੇਂ ਹਰਖੇ ਜਾਂਦੇ ਵਾਲਾ?
ਇੱਕ ਵਿਆਹ ਹੈ ਨਾ, ਮੇਰੇ ਗਲ ਗੁੱਠਾ ਦੇ ਦਿੰਦੇ ਕੁੜੀਆਂ ਸਾਡੀਆਂ।
ਫਿਰ ਹੁਣ ਕੀ ਹੋ ਗਿਆ?
ਹੁਣ ਕੀ ਹੋਣਾ ਸੀਗਾ?
ਚੱਲ ਇੱਧਰੋਂ ਆਇਆ ਸੜਕ ਤੋਂ।
ਸੜਕ ਦੇ ਕੋਈ ਚੜਾ ਦੇ ਉੱਤੇ ਸਿਮ ਕਰੇ, ਮੇਰੇ ਮੇਰਾ ਸਿਆਪਾ ਨਿਬੜ ਜੂਗਾ ਮੇਰਾ।
ਓਏ ਇੱਧਰ ਤੂੰ ਕੋਈ ਗੱਲ ਕੀ ਗੱਲ ਤਾਂ ਦੱਸ ਦੇ।
ਸਾਰੀਆਂ ਦੁਕਾਨਾਂ ਫਰੋਲ ਲੀਆਂ ਪਲੀ ਪਲੀ ਕਰਕੇ, ਇੰਨਾ ਮਹਿੰਗਾ ਕੱਪੜਾ ਰਹੇ ਰੱਬ ਦਾ ਨੂੰ ਭਰਾਵਾ।
ਤੂੰ ਊਂ ਤੁਰਿਆ ਫਿਰਦਾਗਾ ਤੂੰ।
ਹੁਣ ਉਲਟ ਗੱਲ ਸੁਣ ਲੈ ਮੇਰੀ, ਘੁਮਿਆਰ ਮੰਡੀ 'ਚ ਖਿੱਚ ਲਈਆਂ, ਉਰੇ ਤਾਂ ਇੰਨਾ ਮਹਿੰਗਾ ਕੱਪੜਾ ਗਾ।
ਓਏ ਘੁਮਿਆਰ ਮੰਡੀ ਦਾ ਨਾਂ ਵੱਡਾ ਬ੍ਰਾਂਡ ਆ, ਤੈਨੂੰ ਆ ਜਾ ਆਹ ਦੁਕਾਨ ਤੇ ਲੈ ਕੇ ਚੱਲਦਾ ਪੰਜਾਬ ਸਿਲਕ।
ਓ ਸਰ ਓ ਸਰਪੰਚ, ਐਨ ਆਰ ਆਈ ਬੰਦੇ ਲੈਂਦੇ ਨੇ ਸਾਰਾ ਉਹ ਕੱਪੜਾ।
ਓਏ ਆ ਜਾ, ਕੱਪੜੇ ਦੇ ਪੰਜਾਹ ਪਰਸੈਂਟ ਡਿਸਕਾਊਂਟ ਲਾਤਾ। ਜੇ ਸੂਟ ਤਿੰਨ ਹਜ਼ਾਰ ਦਾ ਤਾਂ ਪੰਦਰਾਂ ਸੌ ਦਾ ਲੈ ਲਾ, ਨਾਲੇ ਵਿਆਹਾਂ ਸ਼ਾਦੀਆਂ ਵਾਲੇ ਲਹਿੰਗਿਆਂ ਤੇ ਵੀ।
ਸਰਪੰਚ, ਇਹ ਸ਼ੋਰੂਮ ਬਹੁਤ ਵੱਡਾ ਗਾ, ਕਿਤੇ ਹੋਰ ਨਾ ਰੇਟ ਰੂਟ ਮਹਿੰਗਾ ਹੋਵੇ।
ਓਏ ਜਮੀ ਨਹੀਂ ਮਹਿੰਗਾ, ਤੂੰ ਆ ਤਾਂ ਸਹੀ।
ਸ਼ਾਦੀਆਂ ਰੱਖੀਆਂ ਵਾ ਦਸੰਬਰ ਦੇ ਵਿੱਚ, ਜਨਵਰੀ ਦੇ ਵਿੱਚ, ਫਰਵਰੀ ਦੇ ਵਿੱਚ।
ਹਾਂ,
ਉਹ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਪੰਜਾਬ ਸਿਲਕ ਸਟੋਰ ਤੇ।
ਅਸ ਮੇਰੀ ਗੱਲ ਸੁਣ ਲਓ ਜੀ, ਸਾਡੀ ਕੁੜੀਆਂ ਦੀ ਟੌਰ ਬਣਨੀ ਚਾਹੀਦੀ ਹੈ ਵਿਆਹ ਦੇ ਵਿੱਚ।
ਮੈਂ ਕਹਿੰਦਾ ਜੀ ਤੁਹਾਡੀ ਕੁੜੀਆਂ ਦੀ ਵੀ ਬਣੂਗੀ, ਤੁਹਾਡੀ ਵੀ ਨਾਲ ਹੀ ਡੋਰ ਬਣੂਗੀ
ਲਾਲਾ ਜੀ ਹੋਰ ਗੱਲ ਆ,
ਲੈ ਸਾਡੀ ਤਾਂ।
ਕੁੜੀਆਂ।
ਇੱਥੇ ਆਉਣ ਦੀ ਲੋੜ ਵੀ ਨਹੀਂ। ਆਹ ਪੇਜ ਦਾ ਸਕਰੀਨਸ਼ਾਟ ਪਾਇਆ, ਫੋਲੋ ਕਰ ਲਓ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਘਰੇ ਭੇਜ ਦੇਣਗੇ।